ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਅੱਜ ਦੀ ਇੱਕ ਨਵੀਂ ਕਹਾਣੀ ਦੇ ਵਿੱਚ। ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਨਿਹਾਲ ਕੌਰੇ, ਪਾਣੀ ਦਾ ਗਲਾਸ ਲਿਆਈਂ, ਬਾਹਰੋਂ ਵੜਦੇ ਹੀ ਤੇਜੇ ਨੇ ਨਿਹਾਲ ਕੌਰ ਨੂੰ ਆਵਾਜ਼ ਮਾਰਦਿਆਂ ਕਿਹਾ। ਚੌਂਕੇ ਵਿੱਚ ਬੈਠੀ ਨਿਹਾਲ ਕੌਰ ਕਹਿਣ ਲੱਗੀ, 2 ਮਿੰਟ ਸਾਹ ਤਾਂ ਲੈ ਲਾ, ਪਾਣੀ ਵੀ ਲਿਆਉਣੀ ਆ। ਨਿਹਾਲ ਕੌਰ ਪਾਣੀ ਦਾ ਗਲਾਸ ਲੈ ਕੇ ਆਈ ਤੇ ਤੇਜੇ ਨੂੰ ਪੁੱਛਣ ਲੱਗੀ, ਗੁੱਡ ਦਿੱਤਾ ਨਰਮਾ? ਨਰਮੇ ਦਾ ਕੰਮ ਨਿਬੜ ਗਿਆ? ਤੇਜਾ ਕਹਿੰਦਾ, ਹਾਂ, ਨਰਮੇ ਦਾ ਕੰਮ ਨਿਬੜ ਗਿਆ। ਇਸ ਵਾਰ ਬਹੁਤ ਫੁੱਲ ਗੁੱਡੀ ਚੁੱਕੀ ਹੈ ਨਰਮੇ ਨੇ, ਪਰਮਾਤਮਾ ਕਿਰਪਾ ਰੱਖੇ। ਨਿਹਾਲ ਕੌਰ ਕਹਿੰਦੀ, ਹੋਰ ਜੇ ਇਸ ਵਾਰ ਵਧੀਆ ਨਰਮਾ ਹੋ ਜੇ ਤਾਂ ਕੋਈ ਦੇਣਾ ਲੈਣਾ ਹੀ ਲਹਿ ਜੂ। ਇਸੇ ਤਰ੍ਹਾਂ ਤੇਜੇ ਨੇ ਸਿਰ ਹਿਲਾਇਆ ਤੇ ਕਬੀਲਦਾਰੀ ਦੀਆਂ ਗੱਲਾਂ ਕਰਨ ਲੱਗੇ। ਤੇਜਾ ਕਹਿਣ ਲੱਗਾ, ਹੁਣ ਤਾਂ 4 ਸਾਲ ਫਸਲ ਪਰਮਾਤਮਾ ਵਧੀਆ ਲਾ ਦੇਵੇ, ਨਾਲੇ ਤਾਂ ਦੇਣਾ ਲੈਣਾ ਲਹਿ ਜੂਗਾ, ਨਾਲੇ ਕੁੜੀ ਜਵਾਨ ਹੁੰਦੀ ਜਾਂਦੀ ਐ, ਇਹਦਾ ਵਿਆਹ ਕਰ ਦਿਆਂਗੇ। ਚੱਲ ਮੁੰਡੇ ਦਾ ਕੀ ਆ, ਦੇਖੀ ਜਾਊ। ਨਿਹਾਲ ਕੌਰ, ਹੁਣ ਤਾਂ 4 ਸਾਲ ਫਸਲ ਪਰਮਾਤਮਾ ਦੱਬ ਕੇ ਲਾ ਦੇਵੇ। ਇਹੀ ਤਾਂ ਮੈਂ ਕਹਿੰਦੀ ਆਂ। ਸੋਚਾਂ ਵਿੱਚ ਡੁੱਬੀ ਹੋਈ ਨਿਹਾਲ ਕੌਰ ਨੇ ਤੇਜੇ ਦੀ ਹਾਂ ਵਿੱਚ ਹਾਂ ਮਿਲਾਈ। ਤੇਜੇ ਨੇ ਪੁੱਛਿਆ, ਅੱਜ ਸਬਜ਼ੀ ਕਾਹਦੀ ਬਣਾਈ ਐ? ਨਿਹਾਲ ਕੌਰ ਕਹਿੰਦੀ, ਕਾਲੇ ਛੋਲੇ ਧਰੇ ਨੇ। ਕਾਲੇ ਛੋਲਿਆਂ ਦੀ ਤਾਂ ਸੱਚੀ ਬੜੀ ਮੌਜ ਐ। ਘਰ ਦੇ ਛੋਲੇ ਐ, ਚੱਕੀ 'ਤੇ ਕਾਲੇ ਛੋਲਿਆਂ ਦੀ ਦਲ ਕੇ ਕਦੇ ਤਾਂ ਮੈਂ ਦਾਲ ਬਣਾ ਲੈਂਦੀ ਹਾਂ। ਸੱਚੀ ਮੌਜ ਆ ਘਰ ਦੇ ਛੋਲਿਆਂ ਦੀ। ਅਤੇ ਨਾਲੇ ਛੋਲਿਆਂ ਦਾ ਫਿਰ ਮੈਂ ਉਹਨਾਂ ਦਾ ਵੇਸਣ ਬਣਾ ਲੈਂਦੀ ਹਾਂ ਅਤੇ ਕਦੇ ਫਿਰ ਤਿੰਨ ਸਬਜ਼ੀਆਂ ਬਣ ਜਾਂਦੀਆਂ, ਵੇਸਣ ਦੀ ਕੜ੍ਹੀ ਬਣ ਜਾਂਦੀ ਹੈ ਅਤੇ ਮੌਜ ਆ ਛੋਲਿਆਂ ਦੀ। ਤੇਜਾ ਕਹਿੰਦਾ, ਹਾਂ, ਨਾਲੇ ਰੇਹ ਸਪਰੇਅ ਨਹੀਂ ਹੁੰਦੀ ਘਰ ਦੀ ਸਬਜ਼ੀ 'ਤੇ। ਤੇਜਾ ਨਹਾ ਕੇ ਰੋਟੀ ਖਾਣ ਬੈਠ ਗਿਆ। ਨਿਹਾਲ ਕੌਰ ਨੇ ਤੇਜੇ ਨੂੰ ਰੋਟੀ ਫੜਾ ਕੇ ਅੰਦਰ ਬੈਠੇ ਜਵਾਕਾਂ ਨੂੰ ਆਵਾਜ਼ ਮਾਰੀ ਅਤੇ ਕਹਿਣ ਲੱਗੀ, ਜਵਾਕੋ, ਰੋਟੀ ਖਾ ਲਓ। ਉਹ ਦੋਨੋਂ ਭੈਣ ਭਰਾ ਅੰਦਰ ਬੈਠੇ ਪੜ੍ਹੀ ਜਾਂਦੇ ਸੀ। ਉਹ ਦੋਨੋਂ ਸਰਕਾਰੀ ਸਕੂਲ ਵਿੱਚ ਪੜ੍ਹਦੇ ਸੀ। ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ, ਇਸ ਕਰਕੇ ਮਾਸਟਰ ਉਹਨਾਂ ਨੂੰ ਪੜ੍ਹਨੋਂ ਨਹੀਂ ਹਟਣ ਦਿੰਦਾ ਸੀ। ਨਹੀਂ ਤਾਂ ਤੇਜੇ ਵਿੱਚ ਇੰਨੀ ਕਿੱਥੋਂ ਪਹੁੰਚ ਸੀ ਕਿ ਆਪਣੇ ਜਵਾਕਾਂ ਨੂੰ ਪੜ੍ਹਾ ਸਕਦਾ। ਇੱਕ ਦਿਨ ਮੁੰਡਾ ਰੋਂਦਾ ਰੋਂਦਾ ਆਇਆ, ਕਹਿਣ ਲੱਗਾ, ਮੰਮੀ, ਮੇਰੀ ਵਰਦੀ ਪਾਟ ਗਈ ਹੈ ਅਤੇ ਮਾਸਟਰ ਮੈਨੂੰ ਹਰ ਰੋਜ਼ ਘੂਰਦੇ ਨੇ। ਨਿਹਾਲ ਕੌਰ ਕਹਿਣ ਲੱਗੀ, ਪੁੱਤ, ਤੇਰੇ ਪਿਓ ਸਿਰ ਤਾਂ ਪਹਿਲਾਂ ਹੀ ਬਥੇਰਾ ਕਰਜ਼ਾ ਹੈ, ਤੇਰੇ ਸੂਟ ਲਈ ਕਿਵੇਂ ਪੈਸੇ ਮੰਗਾਂ? ਮੈਂ ਐਂ ਕਰਦੀ ਹਾਂ, ਤੇਰੇ ਨਾਨਕੀਂ ਗੇੜਾ ਮਾਰ ਆਉਂਦੀ ਹਾਂ। ਜੇ ਕੋਈ ਮੈਨੂੰ ਉਹ ਪਾਂਜਾ ਦਾਸਾ ਦੇਣਗੇ ਤਾਂ ਮੈਂ ਤੈਨੂੰ ਜ਼ਰੂਰ ਵਰਦੀ ਸਮਾ ਕੇ ਦੇਵਾਂਗੀ। ਅਗਲੇ ਦਿਨ ਸਵਖਤੇ ਕੰਮ ਕਰਕੇ ਨਿਹਾਲ ਕੌਰ ਆਪਣੇ ਪੇਕਿਆਂ ਦੇ ਰਾਹ ਪੈ ਗਈ।
ਮੰਡੀ ਤੱਕ ਤਾਂ ਉਸ ਨੂੰ ਉਹਨਾਂ ਦੇ ਪਿੰਡੋਂ ਜਾਂਦਾ ਰੇਹੜਾ ਮਿਲ ਗਿਆ, ਜੋ ਕਿ ਹਰ ਰੋਜ਼ ਉੱਧਰੋਂ ਸੌਦਾ ਲੈ ਕੇ ਆਉਂਦਾ ਹੁੰਦਾ ਸੀ। ਨਿਹਾਲ ਕੌਰ ਉਸ 'ਤੇ ਬੈਠ ਕੇ ਮੰਡੀ ਤੱਕ ਚਲੀ ਗਈ। ਮੰਡੀ ਤੋਂ ਅੱਗੇ 4 ਕੁ ਕਿਲੋਮੀਟਰ ਸੀ। ਉਹ ਪੈਦਲ ਤੁਰ ਕੇ ਆਪਣੇ ਪੇਕੇ ਘਰ ਪਹੁੰਚ ਗਈ। ਸਾਰਾ ਦਿਨ ਗੱਲਾਂ ਬਾਤਾਂ ਕਰਨ ਤੋਂ ਬਾਅਦ ਸ਼ਾਮ ਨੂੰ 4 ਕੁ ਵਜੇ ਕਹਿੰਦੀ, "ਚੱਲ ਚੰਗਾ ਭਾਬੀ ਤੇ ਬਾਈ, ਹੁਣ ਮੈਂ ਚੱਲਦੀ ਆਂ, ਘਰੇ ਨਹੀਂ ਸਰਦਾ, ਮੱਝ ਹੱਥ ਪਈ ਆ, ਮੁੜਨਾ ਪਊਗਾ, ਨਹੀਂ ਤਾਂ ਰਹਿਣ ਨੂੰ ਤਾਂ ਬਥੇਰਾ ਜੀਅ ਕਰਦਾ।" ਨਿਹਾਲ ਕੌਰ ਦੇ ਭਰਾ ਨੇ ਆਪਣੀ ਜੇਬ ਵਿੱਚੋਂ 50 ਰੁਪਏ ਕੱਢ ਕੇ ਨਿਹਾਲ ਕੌਰ ਨੂੰ ਦੇ ਦਿੱਤੇ। ਨਿਹਾਲ ਕੌਰ ਕਦੇ ਉਹਨਾਂ ਪੈਸਿਆਂ ਵੱਲ ਵੇਖਦੀ ਤੇ ਕਦੇ ਪੁੱਤ ਦੀ ਪਾਟੀ ਹੋਈ ਵਰਦੀ ਵੱਲ ਉਸਦਾ ਧਿਆਨ ਜਾਂਦਾ। ਉਹ ਕਹਿਣ ਲੱਗੀ, "ਬਾਈ, ਥੋੜ੍ਹੇ ਦੇ ਦੇ।" ਕਹਿੰਦਾ, "ਕੋਈ ਗੱਲ ਨਹੀਂ, ਕਿਰਾਇਆ ਲਾ ਲਈਂ।" ਨਿਹਾਲ ਕੌਰ ਦੀ ਭਾਬੀ ਕਹਿੰਦੀ, "ਆਪਣੇ ਤਾਂ ਘਰੇ ਸੌਦਾ ਮੁੱਕਿਆ ਪਿਆ ਹੈ, ਮੈਂ ਕਹਿੰਦੀ ਆਂ ਨਾਲੇ ਤਾਂ ਭੈਣ ਨੂੰ ਮੰਡੀ ਤੱਕ ਛੱਡ ਆ ਤੇ ਨਾਲੇ ਨਿੱਕਾ ਮੋਟਾ ਸਮਾਨ ਲੈ ਆਈਂ, ਮੈਂ ਲਿਖ ਦਿੰਨੀ ਆਂ।" ਨਿਹਾਲ ਕੌਰ ਦਾ ਭਰਾ ਆਪਣੀ ਘਰਵਾਲੀ ਤੋਂ ਸੌਦੇ ਦੀ ਪਰਚੀ ਫੜ ਕੇ ਨਿਹਾਲ ਕੌਰ ਨੂੰ ਸਾਈਕਲ ਦੇ ਪਿੱਛੇ ਬਿਠਾ ਕੇ ਮੰਡੀ ਵੱਲ ਤੁਰ ਪਿਆ। ਮੰਡੀ ਆ ਕੇ ਉਸਨੇ ਆਪਣੇ ਮੁੰਡੇ ਦੀ ਵਰਦੀ ਖਰੀਦੀ। ਉਸ ਸਮੇਂ ਵਿੱਚ 30-35 ਕੁ ਰੁਪਏ ਦੀ ਵਰਦੀ ਆ ਜਾਂਦੀ ਸੀ। 2 ਰੁਪਇਆਂ ਦੇ ਉਸਨੇ ਆਪਣੇ ਜਵਾਕਾਂ ਵਾਸਤੇ ਜੋ ਪੋਪਲੇ ਹੁੰਦੇ ਸੀ, ਉਹ ਲੈ ਲਏ। ਜਦੋਂ ਘਰ ਆਏ ਤਾਂ ਮੁੰਡੇ ਨੇ ਆਪਣੀ ਮਾਂ ਦੇ ਹੱਥ ਵਿੱਚ ਲਿਫਾਫਾ ਵੇਖਿਆ ਤਾਂ ਭੱਜ ਕੇ ਆਇਆ। ਉਸ ਨੂੰ ਲਿਫਾਫੇ ਵਿੱਚੋਂ ਆਪਣੀ ਵਰਦੀ ਦਿਖਾਈ ਦਿੱਤੀ ਤਾਂ ਬੜਾ ਖੁਸ਼ ਹੋਇਆ। ਕਹਿਣ ਲੱਗਾ, "ਮੰਮੀ, ਚੱਲ ਹੁਣ ਸਿਉਣ ਦੇ ਕੇ ਆਉਂਦੇ ਹਾਂ।" ਨਿਹਾਲ ਕੌਰ ਕਹਿੰਦੀ, "ਨਹੀਂ ਪੁੱਤ, ਹੁਣ ਕੁਵੇਲਾ ਹੋ ਗਿਆ, ਮੈਂ ਕੱਲ੍ਹ ਨੂੰ ਸਿਉਣੀ ਦੇ ਦੂੰ ਤੇਰੀ ਵਰਦੀ।" ਪੋਪਲਿਆਂ ਵਾਲਾ ਲਿਫਾਫਾ ਜਵਾਕਾਂ ਨੂੰ ਫੜਾਉਂਦੇ ਹੋਏ ਕਿਹਾ। ਜਵਾਕ ਖੁਸ਼ੀ-ਖੁਸ਼ੀ ਪੋਪਲੇ ਖਾਣ ਲੱਗ ਪਏ। ਨਿਹਾਲ ਕੌਰ ਨੇ ਅਗਲੇ ਦਿਨ ਸਵੇਰੇ ਸਵਖਤੇ ਸਾਰਾ ਕੰਮ ਨਿਬੇੜ ਕੇ ਆਪਣੇ ਜੇਠ ਦੀ ਨੂੰਹ ਕੋਲ ਚਲੀ ਗਈ। ਕਹਿਣ ਲੱਗੀ, "ਬਲਜੀਤ, ਮੈਂ ਤੇਰਾ ਕੰਮ ਕਰ ਦਿੰਦੀ ਹਾਂ, ਤੂੰ ਭਿੰਦਰ ਦੀ ਵਰਦੀ ਸਿਉਂ ਦੇ।" ਉਸ ਦੇ ਜੇਠ ਦੀ ਨੂੰਹ ਜਵਾਕਾਂ ਦਾ ਬੜਾ ਮੋਹ ਕਰਦੀ ਸੀ। ਉਹ ਕਹਿੰਦੀ, "ਕੋਈ ਗੱਲ ਨਹੀਂ ਚਾਚੀ ਜੀ, ਸਿਉਂ ਦਿੰਦੀ ਹਾਂ।" ਉਹ ਰੋਟੀ ਪਕਾਈ ਜਾਂਦੀ ਸੀ। ਨਿਹਾਲ ਕੌਰ ਨੇ ਉਸ ਨੂੰ ਰੋਟੀਆਂ ਪਕਾਉਂਦੀ ਨੂੰ ਵਿਚਾਲੋਂ ਉਠਾ ਦਿੱਤਾ। ਕਹਿਣ ਲੱਗੀ, "ਮੈਂ ਆਪੇ ਕਰੂੰ ਅੱਜ ਤੇਰਾ ਕੰਮ, ਅੱਜ ਸਾਰੀ ਦਿਹਾੜੀ ਤੂੰ ਮੇਰੇ ਮੁੰਡੇ ਦੀ ਵਰਦੀ ਸਿਉਂ ਦੇ।" ਉਸ ਦੇ ਜੇਠ ਦੀ ਨੂੰਹ ਨੇ ਸ਼ਾਮ ਤੱਕ ਭਿੰਦਰ ਦੀ ਵਰਦੀ ਸਿਉਂ ਦਿੱਤੀ। ਇਸੇ ਤਰ੍ਹਾਂ ਗਰੀਬੀ ਵਿੱਚ ਉਸ ਦੇ ਦਿਨ ਨਿਕਲ ਰਹੇ ਸੀ। ਨਰਮੇ ਨੂੰ ਬੜੀ ਸੋਹਣੀ ਫਸਲ ਸੀ, ਬੜਾ ਸੋਹਣਾ ਫਲ ਚੁੱਕਿਆ ਸੀ। ਤੇਜੇ ਤੇ ਨਿਹਾਲ ਕੌਰ ਦੇ ਚਿਹਰੇ 'ਤੇ ਨਰਮੇ ਨੂੰ ਦੇਖ ਕੇ ਖੁਸ਼ੀ ਆ ਜਾਂਦੀ। ਲੱਗਦਾ ਇਸ ਵਾਰ ਸਾਰਾ ਦੇਣਾ ਲੈਣਾ ਲਹਿ ਜੂਗਾ। ਇੱਕ ਦਿਨ ਤੇਜਾ ਸਪਰੇਅ ਕਰਕੇ ਘਰ ਆਇਆ ਤਾਂ ਛੋਟਾ ਜਿਹਾ ਬੱਦਲ ਬਣ ਗਿਆ। ਨਿਹਾਲ ਕੌਰ ਕਹਿਣ ਲੱਗੀ, "ਰੱਬ ਕਰੇ ਅੱਜ ਤਾਂ ਮੀਂਹ ਨਾ ਆਵੇ, ਨਹੀਂ ਤਾਂ ਸਾਰੀ ਸਪਰੇਅ ਲਹਿ ਜੂਗੀ।" ਤੇਜਾ ਕਹਿੰਦਾ, "ਨਿਹਾਲ ਕੌਰੇ, ਉਹਨੇ ਪਾਉਣਾ ਤਾਂ ਪਾ ਹੀ ਦੇਣਾ, ਆਪਣੇ ਆਖੇ ਤੋਂ ਨਹੀਂ ਰੁਕਦਾ।" ਇਹ ਗੱਲ ਕਰਦੇ-ਕਰਦੇ ਛੋਟੀ ਜਿਹੀ ਬੱਦਲੀ ਕਦੋਂ ਵੱਡੇ ਬੱਦਲ ਦਾ ਰੂਪ ਧਾਰ ਗਈ, ਪਤਾ ਹੀ ਨਾ ਲੱਗਿਆ। ਛਮ-ਛਮ ਕਰਦਾ ਮੀਂਹ ਪੈਣ ਲੱਗ ਗਿਆ। ਤੇਜੇ ਦੀ ਨਰਮੇ ਦੀ ਖੜ੍ਹੀ ਫ਼ਸਲ ਡੁੱਬ ਗਈ, ਕਿਉਂਕਿ ਮੀਂਹ ਬਹੁਤ ਜ਼ਿਆਦਾ ਪਿਆ ਤੇ ਪਿਆ ਵੀ ਲਗਾਤਾਰ 4 ਦਿਨ। ਨਰਮੇ ਵਿੱਚ ਖੜ੍ਹਾ ਪਾਣੀ ਵੇਖ ਕੇ ਤੇਜੇ ਤੇ ਨਿਹਾਲ ਕੌਰ ਦੀਆਂ ਆਸਾਂ 'ਤੇ ਵੀ ਪਾਣੀ ਫਿਰ ਗਿਆ। ਉਹ ਬਹੁਤ ਡੂੰਘੀ ਚਿੰਤਾ ਵਿੱਚ ਸਨ। ਲੈਣਾ-ਦੇਣਾ ਤਾਂ ਦੂਣਾ ਹੋਈ ਜਾਂਦਾ, ਕਿਵੇਂ ਲਾਹਵਾਂਗੇ? ਉੱਤੋਂ ਕੁੜੀ ਵਿਆਹੁਣ ਵਾਲੀ ਹੋਈ ਪਈ ਆ। ਨਿਹਾਲ ਕੌਰ ਤੇਜੇ ਨੂੰ ਹੌਸਲਾ ਦਿੰਦੀ ਕਿ ਕੋਈ ਨਾ, ਪਰਮਾਤਮਾ ਆਪਣੇ ਵੀ ਦਿਨ ਬਦਲੇਗਾ, ਆਪਣੇ ਸਿਰੋਂ ਵੀ ਕਰਜ਼ਾ ਲਹਿ ਜਾਵੇਗਾ। ਪਰ ਤੇਜਾ ਕਹਿ ਦਿੰਦਾ, ਪਤਾ ਨਹੀਂ ਆਪਣੇ ਦਿਨ ਕਦੋਂ ਬਦਲਣਗੇ। ਨਿਹਾਲ ਕੌਰ ਨੂੰ ਵੀ ਤਾਂ ਲੱਗਦਾ ਤਾਂ ਇੰਝ ਹੀ ਸੀ, ਪਰ ਉਹ ਤੇਜੇ ਦਾ ਦਿਲ ਰੱਖਣ ਲਈ ਇਹ ਸਭ ਕੁਝ ਉਸ ਨੂੰ ਕਹਿ ਦਿੰਦੀ ਸੀ। ਨਰਮੇ ਦੀ ਫ਼ਸਲ ਤਾਂ ਹੁਣ ਥੋੜ੍ਹੀ ਬਹੁਤੀ ਸੀ ਜੋ ਉਹ ਸਾਂਭ ਲਈ। ਨਰਮਾ ਪੁੱਟ ਕੇ ਤੇਜੇ ਨੇ ਕੱਤੇ ਦੇ ਮਹੀਨੇ ਕਣਕ ਦੀ ਬਿਜਾਈ ਕਰ ਦਿੱਤੀ। ਕਣਕ ਦੀ ਫ਼ਸਲ ਇਸ ਵਾਰ ਬਹੁਤ ਵਧੀਆ ਲੱਗ ਗਈ ਸੀ, ਪਰ ਕਣਕ ਵਿੱਚੋਂ ਬਚਦਾ ਬਚਾਉਂਦਾ ਵੀ ਕੀ ਹੁੰਦਾ? ਕੁਝ ਤਾਂ ਖਾਣ ਨੂੰ ਘਰੇ ਰੱਖ ਲੈਂਦੇ ਤੇ ਕੁਝ ਵਢਾਈ-ਕਢਾਈ ਵਾਲੇ ਲੈ ਜਾਂਦੇ ਤੇ ਕੁਝ ਬਸ ਰੇਹੜੀਆਂ ਵਾਲੇ ਲੈ ਜਾਂਦੇ ਹੁੰਦੇ ਨੇ, ਉਹਨਾਂ ਨੂੰ ਵੀ ਨਹੀਂ ਮੋੜਿਆ ਜਾਂਦਾ। ਕਰ ਕਰਾ ਕੇ ਤੇਜੇ ਨੇ 200 ਮਣ ਕਣਕ ਵੇਚ ਦਿੱਤੀ, ਪਰ 200 ਮਣ ਕਣਕ ਨਾਲ ਤਾਂ ਵਿਆਜ ਹੀ ਉਤਰਿਆ ਸੀ, ਦੇਣੇ ਲੈਣੇ ਸਿਰ 'ਤੇ ਹੀ ਸੀ। ਕੁਝ ਰੇਹਾਂ ਸਪਰੇਆਂ ਆਈਆਂ ਸੀ ਤੇ ਕੁਝ ਪੈਸੇ ਬਣ ਗਏ ਸਨ, ਘਰ ਦਾ ਸੌਦਾ ਪੱਤਾ ਆਇਆ ਸੀ। ਇਸ ਵਾਰ ਨਰਮਾ ਵਧੀਆ ਹੋ ਜਾਵੇਗਾ। ਇਸੇ ਆਸ 'ਤੇ ਤੇਜੇ ਨੇ ਫਿਰ ਨਰਮਾ ਬੀਜ ਦਿੱਤਾ। ਇਸ ਵਾਰ ਗੁਲਾਬੀ ਸੁੰਡੀ ਦੀ ਮਾਰ ਪੈ ਗਈ। ਤੇਜੇ ਦਾ ਫਿਰ ਉਹੀ ਹਾਲ। ਨਿਹਾਲ ਕੌਰ ਦੇ ਪੇਕਿਆਂ ਨੇ, ਉਸ ਦੀ ਭੈਣ ਨੇ ਅਤੇ ਤੇਜੇ ਦੀ ਭੈਣ ਨੇ, ਤਿੰਨਾਂ ਨੇ ਰਲ ਮਿਲ ਕੇ ਕੁੜੀ ਦਾ ਵਿਆਹ ਕਰ ਦਿੱਤਾ। ਮੁੰਡਾ 10ਵੀਂ ਵਿੱਚ ਪੜ੍ਹਦਾ ਸੀ। ਤੇਜੇ ਨੇ ਉਸ ਨੂੰ ਪੜ੍ਹਨੋਂ ਨਾ ਹਟਾਇਆ। ਕਹਿੰਦਾ, ਪੁੱਤ ਤੂੰ ਪੜ੍ਹੀ ਚੱਲ, ਇੱਥੇ ਤਾਂ ਇਵੇਂ ਚੱਲੀ ਜਾਊ, ਚੱਲ ਪਰਮਾਤਮਾ ਤੇਰੀ ਮਿਹਨਤ ਨੂੰ ਫਲ ਲਾਵੇਗਾ, ਸਾਡੇ ਦਿਨ ਬਦਲਣਗੇ। ਤੇਜੇ ਦੇ ਮੁੰਡੇ ਨੇ 12 ਪਾਸ ਕਰ ਲਈਆਂ ਸੀ। ਨਿਹਾਲ ਕੌਰ ਦੇ ਭਰਾ ਨੂੰ ਕੋਈ ਫੌਜੀ ਜਾਣਦਾ ਸੀ। ਨਿਹਾਲ ਕੌਰ ਦੇ ਭਰਾ ਨੇ ਉਸ ਨੂੰ ਨਿਹਾਲ ਕੌਰ ਦੇ ਘਰ ਦੇ ਹਾਲਾਤ ਦੱਸੇ ਕਿ ਮੇਰੇ ਭਾਣਜੇ ਨੂੰ ਟ੍ਰੇਨਿੰਗ ਦੇ, ਉਹ ਫੌਜ ਵਿੱਚ ਭਰਤੀ ਹੋ ਜਾਵੇਗਾ। ਫੌਜੀ ਨੇ ਹਾਂ ਕਹਿ ਦਿੱਤੀ। ਨਿਹਾਲ ਕੌਰ ਦਾ ਭਰਾ ਆਇਆ ਤੇ ਨਿਹਾਲ ਕੌਰ ਦੇ ਮੁੰਡੇ ਭਿੰਦਰ ਨੂੰ ਨਾਲ ਲੈ ਗਿਆ। ਭਿੰਦਰ ਨੂੰ ਟ੍ਰੇਨਿੰਗ ਲਈ ਉਸ ਦਾ ਮਾਮਾ ਹਰ ਰੋਜ਼ ਫੌਜੀ ਕੋਲ ਛੱਡ ਕੇ ਆਉਂਦਾ। ਭਿੰਦਰ 2 ਮਹੀਨਿਆਂ ਵਿੱਚ ਹੀ ਬਹੁਤ ਮਾਹਿਰ ਹੋ ਚੁੱਕਿਆ ਸੀ, ਕਿਉਂਕਿ ਉਸ ਨੂੰ ਘਰ ਦੀ ਗਰੀਬੀ ਨੇ ਉਮਰ ਤੋਂ ਪਹਿਲਾਂ ਹੀ ਸਿਆਣਾ ਬਣਾ ਦਿੱਤਾ ਸੀ। ਫੌਜ ਦੀ ਭਰਤੀ ਆਈ ਤੇ ਭਿੰਦਰ ਫੌਜ ਵਿੱਚ ਭਰਤੀ ਹੋ ਗਿਆ। ਤੇਜੇ ਤੇ ਨਿਹਾਲ ਕੌਰ ਤੋਂ ਚਾਅ ਨਹੀਂ ਚੁੱਕਿਆ ਜਾਂਦਾ ਸੀ। ਨਿਹਾਲ ਕੌਰ ਤੇ ਤੇਜਾ ਉਸ ਦੇ ਪੇਕੀਂ ਗਏ ਅਤੇ ਉਸ ਦੇ ਭਰਾ ਦਾ ਅਤੇ ਉਹ ਫੌਜੀ ਦਾ, ਜਿਸ ਨੇ ਟ੍ਰੇਨਿੰਗ ਦਿੱਤੀ ਸੀ, ਧੰਨਵਾਦ ਕੀਤਾ ਤੇ ਕਿਹਾ, "ਜਿਉਂਦਾ ਵੱਸਦਾ ਰਹਿ ਭਰਾਵਾ, ਜਿਹਨੇ ਸਾਡੇ ਜਵਾਕ ਨੂੰ ਰੋਟੀ ਜੋਗਾ ਕਰਤਾ।" ਭਿੰਦਰ ਇਮਾਨਦਾਰੀ ਨਾਲ ਡਿਊਟੀ ਕਰਨ ਲੱਗਾ। ਉਹ ਵੀ ਬਹੁਤ ਸੋਹਣੀ ਤਨਖਾਹ ਲੈਣ ਲੱਗ ਪਿਆ ਸੀ। ਹੁਣ ਉਸ ਦੇ ਘਰ ਦੇ ਹਾਲਾਤ ਕੁਝ ਸੁਧਰਨ ਲੱਗ ਪਏ ਸੀ। ਆੜ੍ਹਤੀਏ ਦਾ ਦੇਣਾ ਲੈਣਾ ਲਹਿ ਗਿਆ ਸੀ। ਤੇਜੇ ਦੀ ਕੁੜੀ ਵੀ ਆਪਦੇ ਘਰੇ ਸੌਖੀ ਸੀ। ਉਹ ਮੁੰਡਾ ਬਹੁਤ ਮਿਹਨਤੀ ਸੀ ਜਿਹਦੇ ਨਾਲ ਉਹਦਾ ਵਿਆਹ ਹੋਇਆ ਸੀ। ਤੇਜੇ ਤੇ ਨਿਹਾਲ ਕੌਰ ਦੋਨੋਂ ਬੈਠੇ ਆਪਸ ਵਿੱਚ ਇਹੀ ਗੱਲਾਂ ਕਰਦੇ ਰਹਿੰਦੇ ਕਿ ਪਰਮਾਤਮਾ ਨੇ ਆਪਣੀ ਸੁਣ ਲਈ ਹੈ, ਆਪਣੇ ਵੀ ਦਿਨ ਬਦਲਣੇ ਸ਼ੁਰੂ ਹੋ ਗਏ ਨੇ। ਤੇਜਾ ਨਿਹਾਲ ਕੌਰ ਨੂੰ ਕਹਿੰਦਾ, "ਹੁਣ ਬਾਲਿਆਂ ਵਾਲੀ ਛੱਤ ਬਦਲ ਦਈਏ, ਡਾਟ ਲਾ ਲਾਂਗੇ। ਨਿੱਤ ਕੋਠੇ ਚਿਉਂਦੇ ਰਹਿੰਦੇ ਨੇ ਜਦੋਂ ਮੀਂਹ ਪੈ ਜਾਂਦਾ ਹੈ।" ਨਿਹਾਲ ਕੌਰ ਕਹਿੰਦੀ, "ਜਦੋਂ ਮੁੰਡੇ ਦੀ ਤਨਖਾਹ ਆ ਗਈ, ਥੋੜ੍ਹੇ-ਥੋੜ੍ਹੇ ਪੈਸੇ ਜੋੜ ਕੇ ਪਹਿਲਾਂ ਆਪਾਂ ਕਮਰਿਆਂ ਦੀਆਂ ਛੱਤਾਂ ਹੀ ਪੱਕੀਆਂ ਕਰਾਂਗੇ।" ਇਸ ਤਰ੍ਹਾਂ ਉਹਨਾਂ ਦੇ ਹੌਲੀ-ਹੌਲੀ ਦੋ ਕਮਰੇ ਤੇ ਇੱਕ ਰਸੋਈ ਬਣਾ ਲਈ ਸੀ। ਤੇਜੇ ਦੇ ਮੁੰਡੇ ਨੂੰ ਫੌਜ ਵਿੱਚ ਭਰਤੀ ਹੋਏ ਨੂੰ 4 ਸਾਲ ਹੋ ਗਏ ਸੀ। ਉਸ ਦੇ ਘਰ ਦੇ ਹਾਲਾਤ ਕਾਫੀ ਬਦਲ ਚੁੱਕੇ ਸੀ। ਤੇਜੇ ਦੇ ਮੁੰਡੇ ਨੂੰ ਰਿਸ਼ਤਾ ਆਇਆ। ਤੇਜੇ ਨੇ ਝੱਟ ਹਾਂ ਕਹਿ ਦਿੱਤੀ। ਮੁੰਡਾ ਵੀ ਆਗਿਆਕਾਰੀ ਸੀ। ਉਸ ਨੇ ਆਪਣੇ ਮਾਂ-ਬਾਪ ਨੂੰ ਕਿਹਾ ਕਿ ਜੋ ਤੁਸੀਂ ਕਰੋਗੇ, ਠੀਕ ਹੀ ਕਰੋਗੇ। ਤੇਜੇ ਦੇ ਮੁੰਡੇ ਦਾ ਰਿਸ਼ਤਾ ਪੱਕਾ ਹੋ ਗਿਆ। ਵਿਆਹ ਬੱਝ ਗਿਆ ਤੇ ਵਿਆਹ ਹੋ ਵੀ ਗਿਆ। ਵਿਆਹ ਤੋਂ ਬਾਅਦ ਤੇਜਾ ਬਹੁਤ ਖੁਸ਼ ਸੀ। ਉਸ ਦੀ ਨੂੰਹ ਬਹੁਤ ਸਿਆਣੀ ਤੇ ਸੋਹਣੀ ਸੀ। ਤੇਜਾ ਤੇ ਨਿਹਾਲ ਕੌਰ ਉਸ ਦੀਆਂ ਤਾਰੀਫ਼ਾਂ ਕਰਦੇ ਨਾ ਥੱਕਦੇ। ਤੇਜੇ ਦੇ ਮੁੰਡੇ ਨੇ ਵਿਆਹ ਤੋਂ 2 ਮਹੀਨੇ ਹੋ ਚੁੱਕੇ ਸੀ। ਉਸ ਨੇ ਵਾਪਸ ਆਪਣੀ ਡਿਊਟੀ ਜਾਣਾ ਸੀ। ਦੋਨੋਂ ਪਿਓ-ਪੁੱਤ ਰੋਟੀ ਖਾਈ ਜਾਂਦੇ ਸੀ ਕਿ ਤੇਜੇ ਦੀ ਹਿੱਕ ਵਿੱਚ ਚੀਸ ਜਿਹੀ ਉੱਠੀ। ਤੇਜਾ ਥੱਲੇ ਡਿੱਗ ਪਿਆ। ਸਾਰਿਆਂ ਨੇ ਭੱਜ ਕੇ ਚੁੱਕਿਆ। ਡਾਕਟਰ ਨੂੰ ਵੀ ਲੈ ਆਂਦਾ। ਡਾਕਟਰ ਨੇ ਆ ਕੇ ਦੱਸਿਆ ਕਿ ਇਹ ਇਸ ਦੁਨੀਆ ਤੋਂ ਜਾ ਚੁੱਕਾ ਹੈ। ਪਰਿਵਾਰ ਦੇ ਕਿਸੇ ਮੈਂਬਰ ਨੂੰ ਸੱਚ ਨਹੀਂ ਆ ਰਿਹਾ ਸੀ ਕਿ ਇੰਨੀ ਛੇਤੀ ਵੀ ਮੌਤ ਹੁੰਦੀ ਹੈ। ਨਿਹਾਲ ਕੌਰ ਤੇ ਭਿੰਦਰ ਦੋਵੇਂ ਭੁੱਬਾਂ ਮਾਰ ਕੇ ਰੋਣ ਲੱਗ ਪਏ। ਤੇਜੇ ਦੀਆਂ ਅੰਤਿਮ ਰਸਮਾਂ ਪੂਰੀਆਂ ਕਰਕੇ ਉਸ ਦਾ ਮੁੰਡਾ ਵਾਪਸ ਆਪਣੀ ਡਿਊਟੀ 'ਤੇ ਚਲਾ ਗਿਆ। ਉਸ ਦੀ ਨੂੰਹ ਨੂੰ ਕੁਝ ਦਿਨਾਂ ਲਈ ਉਸ ਦੇ ਪੇਕੇ ਲੈ ਗਏ, ਉਹ ਉੱਥੇ ਚਲੀ ਗਈ। ਨਿਹਾਲ ਕੌਰ ਨੇ ਵੀ ਜਾਣ ਤੋਂ ਮਨ੍ਹਾ ਨਾ ਕੀਤਾ, ਕਿਉਂਕਿ 2 ਮਹੀਨੇ ਹੋ ਗਏ ਸੀ ਆਈ ਨੂੰ, ਹੁਣ ਤਾਂ ਜਾਣਾ ਹੀ ਸੀ 4 ਦਿਨ ਮਿਲਣ। ਹੁਣ ਨਿਹਾਲ ਕੌਰ ਵਿਹੜੇ ਵਿੱਚ ਇਕੱਲੀ ਬੈਠੀ ਸੋਚ ਰਹੀ ਸੀ, ਹੁਣ ਪਰਮਾਤਮਾ ਨੇ ਸਾਡੇ ਘਰ ਰੰਗ ਭਾਗ ਲਾਏ ਹਨ। ਘਰ ਵਿੱਚ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਸੀ।
ਤੇ ਹੁਣ ਤੇਜੇ ਨੂੰ ਨਹੀਂ ਛੱਡਿਆ। ਉਹ ਸਾਰੀ ਜ਼ਿੰਦਗੀ ਕਰਜ਼ੇ ਦਾ ਬੋਝ ਲੈ ਕੇ ਫਿਰਦਾ ਰਿਹਾ, ਦਿਨ ਰਾਤ ਮਿਹਨਤ ਕਰਦਾ, ਪੈਰਾਂ ਵਿੱਚ ਟੁੱਟੇ ਛਿੱਤਰ ਹੁੰਦੇ ਸੀ। ਹੁਣ ਪਰਮਾਤਮਾ ਨੇ ਰੰਗ ਭਾਗ ਲਾ ਦਿੱਤੇ ਆ ਤਾਂ ਉਸ ਨੂੰ ਵੇਖਣ ਨਹੀਂ ਦਿੱਤੇ। ਸਾਰੀ ਉਮਰ ਗਰੀਬੀ ਦੇ ਬੋਝ ਹੇਠਾਂ ਹੀ ਮਰ ਗਿਆ। ਆਪਣੇ ਆਪ ਨਾਲ ਇਹ ਗੱਲਾਂ ਕਰਦੀ ਨਿਹਾਲ ਕੌਰ ਦੇ ਅੱਖਾਂ 'ਚੋਂ ਹੰਝੂਆਂ ਦੀ ਝੜੀ ਲੱਗ ਗਈ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਕਹਾਣੀ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਹਾਣੀ ਨੂੰ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਵਿੱਚ ਸ਼ੇਅਰ ਕਰ ਦਿਓ। ਅੱਜ ਦੀ ਕਹਾਣੀ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।